ਦੋਸਤੋ ਨਮਸਕਾਰ। ਪ੍ਰੋਗਰਾਮ ਅੱਜ ਦੀ ਗੱਲ ਲੈ ਕੇ ਹਾਜ਼ਰ ਹਾਂ ਮੈਂ ਮਨੂਪਾਲ ਸ਼ਰਮਾ। ਅੱਜ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਚਰਚਾ ਕਰਾਂਗੇ ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ ਦੇ ਬਾਰੇ, ਤੇ ਇਸ ਯੋਜਨਾ ਦੇ ਬਾਰੇ ਗੱਲ ਕਰਨ ਦੇ ਲਈ ਸਟੂਡੀਓ ਦੇ ਵਿੱਚ ਹਾਜ਼ਰ ਨੇ ਸਾਡੇ ਨਾਲ ਇੰਜੀਨੀਅਰ ਲੁਪਿੰਦਰ ਕੁਮਾਰ ਜੀ, ਜਿਹੜੇ ਉਪ ਮੰਡਲ ਭੂਮੀ ਰੱਖਿਆ ਅਫਸਰ ਨੇ, ਨਾਲ ਨੇ ਉੱਨਤ ਕਿਸਾਨ ਸ਼੍ਰੀ ਸੰਦੀਪ ਸ਼ਰਮਾ ਜੀ। ਇਸ ਚਰਚਾ ਨੂੰ ਅਸੀਂ ਅੱਗੇ ਵਧਾਉਣ ਤੋਂ ਪਹਿਲਾਂ ਸੁਣਦੇ ਹਾਂ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਹੋਣਾ ਦੇ ਬਾਰੇ, ਉਹਨਾਂ ਨੇ ਇਸ ਯੋਜਨਾ ਬਾਰੇ ਕੀ ਗੱਲ ਕੀਤੀ ਹੈ।
एनडीए की और भारतीय जनता पार्टी की हमेशा से एक राजनीतिक सोच रही है, एक गवर्नेंस का मॉडल रखा रहा है कि जो अंतिम छोर पे है, चाहे वो व्यक्ति हो, चाहे परिवार हो, चाहे जिला हो, चाहे कोई भी क्षेत्र में जो अंतिम छोर पर है उनको कैसे ऊपर लेके आए। आपने देखा एस्पिरेशनल डिस्ट्रिक्ट्स का जो प्रोग्राम बना, उस प्रोग्राम को दुनिया भर ने सराहा, वर्ल्ड बैंक ने, यूएन ने, सब ने सराहा कि ये दुनिया में डेवलपमेंट का एक नया मॉडल बना है। आकांक्षी जिलों को किस तरह से सभी बाकी जिलों के बराबर लेके आए, इस सफलता को ध्यान में रखते हुए सौ ऐसे जिले सौ ऐसे जिले देश भर में और हर राज्य से कम से कम एक जिला, सौ ऐसे जिले जिसमें कृषि पर तीन पैमानों पर वो बाकी सब जिलों से पीछे हो, ऐसे सौ जिलों को चयनित करके उसमें एक फोकस्ड वे में ग्यारह मंत्रालयों के छत्तीस स्कीम्स, इन सब को कन्वर्ज करके एक इंटीग्रेटेड वे में कृषि का विकास करें, ये प्रधानमंत्री धन धान्य कृषि योजना का उद्देश्य है। बहुत ही महत्वाकांक्षी, बहुत महत्वपूर्ण, बहुत ही एक गेम चेंजिंग स्कीम ये होने वाली है। राज्यों का सहयोग लिया जाएगा भरपूर इसमें।
जिले के लेवल पे, ब्लॉक के लेवल पे और राज्य के लेवल पे गहन कंटिन्यूअस मॉनिटरिंग की जाएगी। टेक्नोलॉजी पार्टी टेक्नोलॉजी पार्टनर्स चयनित किए जाएंगे। एग्रीकल्चर से जुड़े पूरे सभी स्टेक होल्डर्स को इसमें जोड़ा जाएगा। इस तरह से किया जाएगा जिससे कि ये सौ चयनित जिले देश के एवरेज और उससे ऊपर आ सके। इस भावना के साथ इस पूरे प्रोग्राम को हाथ में लिया गया है।
ਇੰਜੀਨੀਅਰ ਸਾਹਿਬ, ਇਸ ਯੋਜਨਾ ਜਿਹੜੀ ਹੈ ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ, ਇਹ ਅਸਲ ਵਿੱਚ ਹੈ ਕੀ ਹੈ ਤੇ ਇਹ ਕਿਵੇਂ ਲਾਹੇਵੰਦ ਹੋਏਗੀ?
ਜੀ। ਸ਼ਰਮਾ ਜੀ, ਜਿਸ ਤਰ੍ਹਾਂ ਸਾਡੇ ਕੈਬਨਿਟ ਮੰਤਰੀ ਸਾਹਿਬ ਨੇ ਦੱਸਿਆ ਕਿ ਜੋ ਵੀ ਕ੍ਰਿਸ਼ੀ ਨਾਲ ਰਿਲੇਟਡ ਸਰਕਾਰ ਵੱਲੋਂ ਯੋਜਨਾਵਾਂ ਲਿਖੀਆਂ ਜਾਂਦੀਆਂ, ਉਹਨਾਂ ਦਾ ਜਿਹੜਾ ਪਹਿਲਾ ਮਕਸਦ ਇਹੀ ਹੁੰਦਾ ਹੈ ਕਿ ਕ੍ਰਿਸ਼ੀ ਦਾ ਵਿਕਾਸ, ਕਿਸਾਨ ਦੀ ਜਿਹੜੀ ਆਮਦਨ 'ਚ ਵਾਧਾ ਕਰਨਾ, ਖੇਤੀ ਖਰਚਿਆਂ ਨੂੰ ਘਟਾਉਣਾ ਔਰ ਇਹਦੇ ਨਾਲ ਹੀ ਜਿਹੜੇ ਮਾਰਕੀਟ ਦੇ ਲਿੰਕ ਨੇ ਉਹਨਾਂ ਨੂੰ ਸਟਰੋਂਗ ਕਰਨਾ।
ਜੀ।
ਇਸ ਜਿਹੜੀ ਜਿਹੜੀ ਇਹ ਯੋਜਨਾ ਆ, ਇਹਦੇ ਬਾਰੇ ਜਿਹੜਾ ਸਾਡਾ ਇਸ ਸਾਲ ਦਾ ਬਜਟ ਸੀ, ਫਰਵਰੀ ਦੇ ਵਿੱਚ ਇਹਦਾ ਐਲਾਨ ਕਰ ਦਿੱਤਾ ਗਿਆ ਸੀ। ਸੋਲਾਂ ਜੁਲਾਈ ਨੂੰ ਮਾਣਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਇਸ ਯੋਜਨਾ ਦੇ ਬਾਰੇ ਜਿਹੜੀ ਚਰਚਾ ਕੀਤੀ ਗਈ ਔਰ ਇਹਦੇ ਬਾਰੇ ਵਿਸਥਾਰਪੂਰਵਕ ਦੱਸਿਆ ਗਿਆ ਕਿ ਕਿਸ ਤਰ੍ਹਾਂ ਇਹ ਜਿਹੜਾ ਪ੍ਰੋਜੈਕਟ ਆ, ਇਹ ਯੋਜਨਾ ਆ, ਉਹ ਸੌ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪਹਿਲਾਂ ਪਾਇਲਟ ਬੇਸ ਤੇ ਲਾਗੂ ਕੀਤੀ ਜਾਵੇਗੀ। ਇਹ ਦੋ ਹਜ਼ਾਰ ਪੱਚੀ ਛੱਬੀ ਤੋਂ ਸ਼ੁਰੂ ਹੋ ਕੇ ਸਕੀਮ ਛੇ ਸਾਲ ਦਾ ਇਹਦਾ ਅਵਧੀ ਦਾ ਸਮਾਂ ਹੋਏਗਾ। ਤਕਰੀਬਨ ਹਰ ਸਾਲ ਜਿਹੜਾ ਆ ਚੌਵੀ ਹਜ਼ਾਰ ਕਰੋੜ ਰੁਪਈਆ ਇਹਦੇ ਵਿੱਚ ਖਰਚ ਕੀਤਾ ਜਾਵੇਗਾ। ਔਰ ਜਿਹੜੀ ਇਹ ਯੋਜਨਾ ਆ, ਇਹ ਛੱਤੀ ਜਿਹੜੀਆਂ ਸਕੀਮਾਂ ਨੇ ਅਲੱਗ-ਅਲੱਗ ਵਿਭਾਗਾਂ ਦੀਆਂ, ਗਿਆਰਾਂ ਮੰਤਰਾਲੇ, ਇਹ ਜਿਹੜੀਆਂ ਸਕੀਮਾਂ ਦਾ ਕਨਵਰਜੈਂਸ ਕਰਕੇ ਇੰਟੈਗ੍ਰੇਸ਼ਨ ਦੀ ਜਿਸ ਤਰ੍ਹਾਂ ਗੱਲ ਕੀਤੀ ਆ, ਟਾਰਗੇਟ ਫੋਕਸ ਦੀ ਗੱਲ ਕੀਤੀ ਆ ਕਿ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਸੁਮੇਲ ਕਰਕੇ ਛੱਤੀ ਸਕੀਮਾਂ ਦਾ ਇੱਕ ਇੰਟੈਗਰੇਟਿਡ ਜਿਹੜਾ ਆ ਜ਼ਿਮੀਂਦਾਰ ਕਿਸਾਨਾਂ ਦੀ ਜਿਹੜੀ ਇਨਕਮ ਨੂੰ ਇੰਪਰੂਵ ਕਰਨ ਲਈ ਔਰ ਉਹਦੇ ਨਾਲ ਹੀ ਜਿਹੜਾ ਪ੍ਰੋਡਕਸ਼ਨ ਨੂੰ ਵਧਾਉਣ ਲਈ, ਪ੍ਰੋਡਕਸ਼ਨ ਕਿਵੇਂ ਵਧਾਉਣੀ ਆ ਕਿ ਜੋ ਸਾਡੇ ਭਾਰਤ ਦਾ ਡੇਟਾ ਆ ਐਵਰੇਜ ਪ੍ਰੋਡਕਸ਼ਨ ਦਾ, ਉਸ ਸਟੇਟਸ ਜਿਹੜੇ ਉਹਦੇ ਵਿੱਚ ਜ਼ਿਲ੍ਹੇ ਨੇ ਜਿਨ੍ਹਾਂ ਦੀ ਪ੍ਰੋਡਕਸ਼ਨ ਜਿਹੜੀ ਇੰਡੀਆ ਦੀ ਐਵਰੇਜ ਤੋਂ ਘੱਟ ਹੈ, ਉਨ ਹਾਂ ਐਵਰੇਜ ਤੋਂ ਘੱਟ ਹੈ, ਉਹਨਾਂ ਨੂੰ ਉਸ ਐਵਰੇਜ ਦੇ ਬਰਾਬਰ ਲੈ ਕੇ ਆਉਣਾ।
ਹੂੰ ਹੂੰ ਅੱਛਾ, ਘੱਟ ਹੈ। ਠੀਕ ਹੈ
ਫਿਰ ਜਿਹੜਾ ਆ ਉਹਦੇ ਨਾਲ ਹੀ ਜਿਹੜੀ ਜਿੱਥੇ ਉਹਦੇ ਵਿੱਚ ਕਿਸਾਨਾਂ ਦੀ ਜਿਹੜੀ ਆਰਥਿਕ ਹਾਲਤ ਜਿਹੜੀ ਵਧੀਆ ਹੋਵੇਗੀ, ਮਾਰਕੀਟ ਲਿੰਕ ਬੈਟਰ ਹੋਣਗੇ ਤੇ ਇਹਦੇ ਨਾਲ ਦੇਸ਼ ਦੀ ਉੱਨਤੀ ਹੋਏਗੀ।
ਜੀ। ਸੰਦੀਪ ਸ਼ਰਮਾ ਜੀ, ਤੁਸੀਂ ਉੱਨਤ ਕਿਸਾਨ ਹੋ, ਬੀਤੇ ਲੰਬੇ ਅਰਸੇ ਤੋਂ ਖੇਤੀ ਕਰ ਰਹੇ ਹੋ। ਤੁਹਾਨੂੰ ਕੀ ਲੱਗਦਾ ਕਿ ਕੇਂਦਰ ਵੱਲੋਂ ਘੋਸ਼ਿਤ ਕੀਤੀਆਂ ਜਾਣ ਵਾਲੀਆਂ ਇਹ ਜਿਹੋ ਜਿਹੀਆਂ ਯੋਜਨਾਵਾਂ ਨੇ, ਉਹਦੇ ਨਾਲ ਕੀ ਲਾਭ ਪਹੁੰਚਦਾ ਹੈ ਕਿਸਾਨਾਂ ਨੂੰ?
ਦੇਖੋ, ਜਿੰਨੀਆਂ ਵੀ ਕੇਂਦਰ ਸਰਕਾਰ ਨੇ ਪਾਲਿਸੀਜ਼ ਜਿਹੜੀਆਂ ਅੱਗੇ ਵੀ ਚੱਲ ਰਹੀਆਂ, ਜਿੱਦਾਂ ਕਿਸਾਨਾਂ ਨੂੰ ਡਰਿਪ ਸਿਸਟਮ ਔਰ ਮਤਲਬ ਤਾਂ ਕਿ ਪਾਣੀ ਸਾਡਾ ਜਿਹੜਾ ਆ ਕੁਦਰਤੀ ਸਰੋਤ ਆ, ਉਹਨਾਂ ਨੂੰ ਬਚਾਉਣ ਲਈ ਇੰਨੀਆਂ ਯੋਜਨਾਵਾਂ ਪਹਿਲਾਂ ਵੀ ਚੱਲ ਰਹੀਆਂ। ਜਿੰਨੀਆਂ ਵੀ ਕੇਂਦਰ ਸਰਕਾਰ ਨੇ ਜਿਹੜੀਆਂ ਸਕੀਮਾਂ ਬਣਾਈਆਂ ਆ, ਉਹ ਕਿਸਾਨਾਂ ਦੇ ਫਾਇਦੇ ਵਾਸਤੇ ਹੀ ਬਣਾਈਆਂ। ਹਾਂ, ਇਹ ਗੱਲ ਵੱਖਰੀ ਆ ਕਿ ਸਾਡੇ ਕਿਸਾਨ ਜਿਹੜੇ ਆ ਉਹ ਉਹਨਾਂ ਸਕੀਮਾਂ ਤੋਂ ਲਾਭ ਕਿੰਨਾ ਕੁ ਪ੍ਰਾਪਤ ਕਰਦੇ ਆ, ਕਿਉਂਕਿ ਜਿਹੜੇ ਮੈਂ ਦੇਖਿਆ ਕਿ ਸਾਡੇ ਜਿਹੜੇ ਕਿਸਾਨ ਆ ਉਹ ਬਜਾਏ ਆਪਣੇ ਸਾਡੇ ਜਿਹੜੇ ਮਾਹਰ ਆ ਉਹਨਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਉਹ ਜਿਹੜੇ ਪ੍ਰਾਈਵੇਟ ਕੰਪਨੀਆਂ ਵਾਲੇ ਹੈਗੇ ਆ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ।
ਜੀ। ਹੂੰ ਜੀ
ਪਰ ਜਿੱਦਾਂ ਕਿ ਸਾਡੇ ਲਈ ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ ਪੰਜਾਬ ਦੇ ਵਿੱਚ, ਫਿਰ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਮਾਹਰ ਬੈਠੇ ਆ ਔਰ ਸਾਰੇ ਬਲੋਕ ਲੈਵਲਾਂ 'ਤੇ ਮਾਹਰ ਬੈਠੇ ਆ।
ਜੀ, ਜੀ,
ਸਾਡੇ ਜਿਹੜੇ ਕਿਸਾਨ ਆ, ਜਿੰਨੀਆਂ ਵੀ ਸਾਡੀਆਂ ਯੋਜਨਾਵਾਂ ਆਉਂਦੀਆਂ ਉਹਨਾਂ ਦਾ ਲਾਹਾ ਲੈਣ ਲਈ ਸਾਡੇ ਕਿਸਾਨਾਂ ਨੂੰ ਉਹਨਾਂ ਨਾਲ ਸੰਪਰਕ ਕਰਕੇ ਉਹ ਯੋਜਨਾ ਦਾ ਅਮਲ ਜਿਹੜਾ ਆ ਉਹ ਹੋਣਾ ਚਾਹੀਦਾ ਆ।
ਹੋਣਾ ਚਾਹੀਦਾ
ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਆ।
ਜੀ।
ਇਸ ਕਰਕੇ ਆਪਣੇ ਜਿਹੜਾ ਸਾਡੇ ਜਿਹੜੇ ਨੀ ਸਰੋਤ ਹੈਗੇ ਆ, ਔਰ ਦੇਖੋ ਤੁਸੀਂ ਜਿਹੜੇ ਸਾਡੇ ਸਾਇੰਟਿਸਟ ਆ ਉਹਨਾਂ ਦੀ ਵਜ੍ਹਾ ਨਾਲ ਅੱਜ ਜਿਹੜੀ ਸਾਡੀ ਪ੍ਰੋਡਕਸ਼ਨ ਆ, ਚਾਹੇ ਉਹ ਕਣਕ ਦੀ ਲੈ ਲਓ, ਝੋਨੇ ਦੀ ਲੈ ਲਓ, ਗੰਨੇ ਦੀ ਲੈ ਲਓ, ਉਹ ਵਧੀ ਆ, ਕਿਉਂਕਿ ਉਹਨਾਂ ਨੇ ਰਿਸਰਚ ਕਰਕੇ ਸਾਨੂੰ ਚੰਗੀਆਂ ਨਵੀਆਂ ਨਵੀਆਂ ਵਰਾਇਟੀਜ਼ ਦਿੱਤੀਆਂ ਆ।
ਹੂੰ ਵਧੀਆ। ਜੀ ਠੀਕ
ਸੋ ਇਸ ਕਰਕੇ ਫਿਰ ਇਹ ਆ ਵੀ ਡਿਵਰਸੀਫਿਕੇਸ਼ਨ ਦੀ ਗੱਲ ਆਪਾਂ ਕਰੀਏ, ਇਹ ਵੀ ਸਰਕਾਰਾਂ ਦੀਆਂ ਪਾਲਿਸੀਜ਼ ਹੈਗੀਆਂ ਵੀ ਤੁਸੀਂ ਡਿਵਰਸੀਫਾਈ ਕਰੋ।
ਜੀ, ਜੀ।
ਅਤੇ ਇਸ ਕਰਕੇ ਜਿਹੜੀਆਂ ਵੀ ਸਕੀਮਾਂ ਸਰਕਾਰ ਕੇਂਦਰ ਸਰਕਾਰ ਨੇ ਅੱਗੇ ਵੀ ਬਣਾਈਆਂ, ਹੁਣ ਵੀ ਬਣਾਈਆਂ, ਉਹ ਕਿਸਾਨਾਂ ਦੀ ਜਿਹੜੀ ਆ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਬਣਾਈਆਂ।
ਬਣਾਈਆਂ ਗਈਆਂ। ਇੰਜੀਨੀਅਰ ਸਾਹਿਬ, ਜਿੱਦਾਂ ਇਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਖੇਤੀ ਮਾਹਰ ਨੇ ਉਹਨਾਂ ਨੇ ਪ੍ਰੋਡਕਸ਼ਨ ਵਧਾਤੀ, ਲੇਕਿਨ ਇਹ ਯੋਜਨਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਉਹਨਾਂ ਜ਼ਿਲ੍ਹਿਆਂ ਵਾਸਤੇ ਹੈ ਜਿੱਥੇ ਐਵਰੇਜ ਜਿਹੜੀ ਖੇਤੀ ਦੀ ਪ੍ਰੋਡਕਸ਼ਨ ਹੋਣੀ ਚਾਹੀਦੀ ਹੈ ਉਦੋਂ ਘੱਟ ਹੈ।
ਜੀ ਜੀ ਜੀ।
ਸੋ ਹਰ ਸਟੇਟ ਦੇ ਵਿੱਚ ਇੱਕ ਜ਼ਿਲ੍ਹਾ ਚੁਣਿਆ ਜਾਣਾ ਹੈ।
ਜੀ।
ਇਹ ਜ਼ਿਲ੍ਹਾ ਚੁਣਨ ਦਾ ਪੈਮਾਨਾ ਕੀ ਹੋਏਗਾ?
ਦੇਖੋ, ਮੈਂ ਪਹਿਲਾਂ ਵੀ ਸ਼ਰਮਾ ਜੀ ਦੱਸਿਆ ਕਿ ਉਹ ਜ਼ਿਲ੍ਹੇ ਚੁਣੇ ਜਾਣੇ ਨੇ ਜੋ ਜਿਹੜਾ ਕੋਰ ਏਰੀਆ ਆਪਾਂ ਕਹੀਏ, ਜਿਹੜਾ ਫੋਕਸ ਆ, ਜਿੱਥੇ ਇੱਕ ਤਾਂ ਜਿਹੜੀ ਕ੍ਰੌਪ ਪ੍ਰੋਡਕਟਿਵਿਟੀ ਘੱਟ ਆ, ਪ੍ਰੋਡਕਸ਼ਨ ਘੱਟ ਆ, ਦੂਜਾ ਉਹ ਜਿੱਥੇ ਜਿਹੜੀ ਸਿੰਚਾਈ ਆ ਉਹ ਪ੍ਰੋਪਰ ਨਹੀਂ ਹੋ ਰਹੀ, ਸਿੰਚਾਈ ਨੂੰ ਆਪਾਂ ਕਹੀਏ ਵੀ ਜਿਹੜੀਆਂ ਲੇਟੈਸਟ ਤਕਨੀਕਾਂ ਨੇ ਉਹ ਲੈ ਕੇ ਆਉਣੀਆਂ।
ਓਕੇ, ਅੱਛਾ
ਤੀਜਾ ਜਿਹੜਾ ਬਹੁਤ ਮਹੱਤਵਪੂਰਨ ਪਹਿਲੂ ਆ, ਅੱਜ ਵੀ ਮਾਹਿਰ ਦੱਸਦੇ ਨੇ, ਖੇਤੀ ਖੋਜ ਮਾਹਿਰ, ਕਿ ਜਦੋਂ ਪੋਸਟ ਹਾਰਵੈਸਟ, ਜਦੋਂ ਅਸੀਂ ਫਸਲ ਦੀ ਕਟਾਈ ਕਰਦੇ ਹਾਂ, ਜਿਹੜੇ ਕਟਾਈ ਤੋਂ ਲੈ ਕੇ ਮੰਡੀ ਤੱਕ ਪਹੁੰਚਣ ਲਈ ਜਿਹੜੇ ਪੋਸਟ ਹਾਰਵੈਸਟ ਲਾਸਸ ਨੇ, ਜਿਹੜੇ ਉਹ ਜਿਹਦਾ ਸਾਨੂੰ ਘਾਟਾ ਪੈਂਦਾ, ਉਹ ਘਾਟੇ ਨੂੰ ਅਸੀਂ ਪੂਰਾ ਕਿਵੇਂ ਕਰਨਾ, ਉਹਦੇ ਲਈ ਜਿਹੜੇ ਕੋਲਡ ਸਟੋਰੇਜ, ਜਿਹੜੀ ਸਾਡੀ ਸਪਲਾਈ ਚੇਨ ਆ ਉਹਨੂੰ ਸਟਰੋਂਗ ਕਰਨਾ, ਤੇ ਸਭ ਤੋਂ ਇੰਪੋਰਟੈਂਟ ਜਿੱਦਾਂ ਸੰਦੀਪ ਸ਼ਰਮਾ ਜੀ ਨੇ ਦੱਸਿਆ, ਜਿਹੜੇ ਸਾਡੇ ਮਾਰਕੀਟ ਲਿੰਕ ਨੇ, ਵਿਚੋਲਿਆਂ ਨੂੰ ਕੱਢ ਕੇ ਜਿਹੜੀ ਸਿੱਧੀ ਮਾਰਕੀਟਿੰਗ ਕਰਨੀ, ਔਰ ਜਦੋਂ ਮਾਰਕੀਟ ਦੇ ਵਿੱਚ ਰੇਟ ਘੱਟ ਆ ਉਦੋਂ ਸਟੋਰੇਜ ਨੂੰ ਬੜਾਵਾ ਦੇਣਾ।
ਜੀ, ਹੂੰ ਜੀ,
ਜਿੰਨੀ ਸਾਡੀ ਸਟੋਰੇਜ ਬੈਟਰ ਹੋਏਗੀ, ਉਨੀ ਜਿਹੜੀ ਕਿਸਾਨ ਦੀ ਇਨਕਮ ਬੈਟਰ ਹੋਏਗੀ।
ਬੈਟਰ ਹੋਏਗੀ।
ਜਦੋਂ ਇਸ ਯੋਜਨਾ ਦੇ ਤਹਿਤ ਬਲਾਕ ਪੱਧਰ ਤੇ, ਪੰਚਾਇਤ ਪੱਧਰ ਤੇ ਕੋਲਡ ਸਟੋਰੇਜ ਦੀ ਜਿਹੜੀ ਫੈਸਿਲਿਟੀ ਅਵੇਲੇਬਲ ਹੋਏਗੀ, ਤੇ ਉਦੋਂ ਕਿਸਾਨ ਜਿਹੜਾ ਆਪਣਾ ਪ੍ਰੋਡਿਊਸ ਹੈ ਉੱਥੇ ਸਟੋਰ ਕਰ ਸਕਣਗੇ। ਸਟੋਰ ਕਰਨ ਤੇ ਜਦੋਂ ਉਹਨਾਂ ਨੂੰ ਮਾਰਕੀਟ ਦੇ ਵਿੱਚ ਇੱਕ ਵਧੀਆ ਵਾਜਬ ਮੁੱਲ ਮਿਲ ਰਿਹਾ, ਉਦੋਂ ਉਹ ਸੇਲ ਕਰ ਲੈਣਗੇ। ਤੋ ਇੱਕ ਗੱਲ ਆਪਾਂ ਇਹ ਕਰੀਏ ਕਿ ਇੱਕ ਜਿਹੜਾ ਬਿਜ਼ਨਸ ਮਾਡਲ ਤਿਆਰ ਕੀਤਾ ਜਾ ਰਿਹਾ ਕਿ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਇੱਕ ਬਿਜ਼ਨਸ ਮਾਡਲ ਬਣਾਇਆ ਜਾਵੇ, ਇੱਕ ਜਿਹੜਾ ਉਹਦੇ ਵਿੱਚ ਇੱਕ ਹੋਰ ਬੜੀ ਵੱਡੀ ਸਹੂਲਤ ਹੈ ਇਸ ਯੋਜਨਾ ਦੇ ਵਿੱਚ ਕਿ ਕ੍ਰੈਡਿਟ ਪ੍ਰੋਗਰਾਮ ਵੀ ਆ ਕਿ ਕਿਸਾਨਾਂ ਦੇ ਲਈ ਨਬਾਰਡ ਦੇ ਵੱਲੋਂ ਲੋਨਿੰਗ ਵੀ ਜਿਹੜੀ ਇਹਦੇ ਵਿੱਚ ਹੈ, ਤਾਂ ਕਿ ਜਿਹੜੇ ਸਾਡੇ ਪਿੰਡਾਂ ਦੇ ਵਿੱਚ, ਕਿਉਂਕਿ ਬਹੁਤ ਸਾਡੀ ਜਿਹੜੀ ਇਕਨੋਮੀ ਆ ਉਹ ਖੇਤੀ ਤੇ ਨਿਰਭਰ ਆ, ਕਿ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਪੀੜ੍ਹੀ ਉਹਨਾਂ ਨੂੰ ਰੁਜ਼ਗਾਰ ਵੀ ਮਿਲੇ।
ਜੀ ਜੀ ਲੁਪਿੰਦਰ ਜੀ, ਇਸ ਚਰਚਾ ਨੂੰ ਅਸੀਂ ਜਾਰੀ ਰੱਖਾਂਗੇ। ਪਹਿਲਾਂ ਸੁਣਦੇ ਹਾਂ ਅਸੀਂ ਕੁਝ ਕਿਸਾਨਾਂ ਦੇ ਇਸ ਯੋਜਨਾ ਦੇ ਬਾਰੇ ਵਿਚਾਰ।
ਆ ਇੱਕ ਨਵੀਂ ਯੋਜਨਾ ਖੇਤੀ ਨੂੰ ਦੀ ਵਿਭਿੰਨਤਾ ਨੂੰ, ਫਸਲੀ ਵਿਭਿੰਨਤਾ ਨੂੰ ਔਰ ਉਤਪਾਦਨ ਨੂੰ ਹੋਰ ਤਕੜੇ ਤਰੀਕੇ ਦੇ ਨਾਲ ਜਿਹੜੇ ਆ ਕਿਸਾਨ ਨੂੰ ਸਸ਼ਕਤ ਕਰਨ ਵਾਸਤੇ ਧਨ ਧਨ ਜੋ ਯੋਜਨਾ ਜਿਹੜੀ ਆ, ਸੌ ਜ਼ਿਲ੍ਹੇ ਉਹਦੇ ਵਾਸਤੇ ਚੁਣੇ ਗਏ ਆ, ਜਿਹਦੇ ਵਿੱਚ ਉਪਜ ਨੂੰ ਵਧਾਉਣ ਵਾਸਤੇ ਔਰ ਵਧੀਆ ਖੇਤੀ, ਵਧੀਆ ਫਸਲ ਲੈਣ ਵਾਸਤੇ ਔਰ ਇਸ ਕਿੱਤੇ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਔਰ ਜਿਹੜੇ ਬਹੁਤ ਜ਼ਿਆਦਾ ਡਿਪੈਂਡੈਂਸੀ ਜਿਹੜੀ ਹੈਗੀ ਆ ਖੇਤੀ 'ਤੇ ਆ ਸਾਡੇ ਦੇਸ਼ ਦੀ, ਇਹ ਬਹੁਤ ਵਧੀਆ ਫੈਸਲਾ।
ਜੋ ਭਾਰਤੀ ਜਨਤਾ ਪਾਰਟੀ ਵੱਲੋਂ, ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਧਨ ਧਨ ਖੇਤੀ ਯੋਜਨਾ ਤਹਿਤ ਜਿਹੜੇ ਸੌ ਜ਼ਿਲ੍ਹੇ ਪੂਰੇ ਭਾਰਤ ਦੇ ਵਿੱਚ ਚੁਣੇ ਨੇ ਔਰ ਉਹਦੇ ਵਿੱਚ ਬਹੁਤ ਵੱਡੇ ਰਾਹਤ ਮਿਲੀ ਹੈ ਕਿਸਾਨ ਭਰਾਵਾਂ ਨੂੰ। ਉਹਦੇ ਵਿੱਚ ਚੌਵੀ ਹਜ਼ਾਰ ਕਰੋੜ ਰੁਪਈਆ ਵਰਤਿਆ ਜਾਣਾ ਗਾ ਔਰ ਇਹਦੇ ਨਾਲ ਜਿਹੜਾ ਕਿਸਾਨਾਂ ਨੂੰ ਬਹੁਤ ਲਾਹਾ ਮਿਲੇਗਾ।
ਧਨ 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 ਸਕੀਮ ਲਾਂਚ ਕੀਤੀ ਹੈ ਕਿਸਾਨ ਲਈ। ਇਹ ਇੱਕ ਬਹੁਤ ਲਾਹੇਵੰਦ ਸਕੀਮ ਹੈ, ਜਿਸ ਦੇ ਤਹਿਤ ਚੌਵੀ ਹਜ਼ਾਰ ਕਰੋੜ ਰੁਪਇਆ ਛੇ ਸਾਲਾਂ ਲਈ ਵਰਤਿਆ ਜਾਣਾ ਹੈ, ਹਰੇਕ ਸਾਲ ਵਰਤਿਆ ਜਾਣਾ ਹੈ। ਤੋ ਇਹ ਇੱਕ ਕਿਸਾਨ ਦੀ ਦੁੱਗਣੀ ਆਮਦਨ ਕਰਨ ਵਿੱਚ ਬਹੁਤ ਸਹਿਯੋਗੀ ਹੋਵੇਗਾ। ਸੋ ਅਸੀਂ ਇਸ ਸਕੀਮ ਦਾ ਮੋਦੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇੱਕ ਕਿਸਾਨ ਲਈ ਬਹੁਤ ਲਾਹੇਵੰਦ ਸਕੀਮ ਹੋਵੇਗੀ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਕੇਂਦਰ ਸਰਕਾਰ ਵੱਲੋਂ ਜੋ ਯੋਜਨਾ ਧਨ ਧਨ ਖੇਤੀ ਯੋਜਨਾ ਲਾਂਚ ਕੀਤੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਕਿਸਾਨਾਂ ਵਾਸਤੇ ਵੀ ਇਹ ਪੂਰਨ ਤੌਰ ਤੇ ਲਾਹੇਵੰਦ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਦੋਸਤੋ, ਇਸ ਚਰਚਾ ਨੂੰ ਅੱਗੇ ਵਧਾਉਂਦੇ ਹਾਂ ਤੇ ਸੰਦੀਪ ਸ਼ਰਮਾ ਜੀ, ਤੁਸੀਂ ਇਹ ਦੱਸੋ ਕਿ ਮੌਜੂਦਾ ਸਮੇਂ ਦੇ ਵਿੱਚ ਉਹ ਇਹੋ ਜਿਹੀਆਂ ਕਿਹੜੀਆਂ ਕਮੀਆਂ ਨੇ ਜਿਹਦੇ ਕਰਕੇ ਖੇਤੀ ਆਪਣੀ ਪੂਰੀ ਪ੍ਰੋਡਕਸ਼ਨ ਨਹੀਂ ਹੋ ਪਾ ਰਹੀ ਤੇ ਸੁਵਿਧਾਵਾਂ ਦੀ ਕਮੀ ਹੈ?
ਐਕਚੁਅਲੀ ਮਨੂ ਜੀ, ਗੱਲ ਤਾਂ ਇਹ ਆ, ਸਭ ਤੋਂ ਵੱਡੀ ਗੱਲ ਤਾਂ ਜਿੱਦਾਂ ਲੁਪਿੰਦਰ ਜੀ ਨੇ ਦੱਸਿਆ ਕਿ ਜਦੋਂ ਵੀ ਆਪਣੀ ਕੋਈ ਵੀ ਫਸਲ ਆ, ਜਿਹਦੀ ਚਾਹੇ ਉਹ ਕਹਿ ਲਓ ਵੀ ਵੈਜੀਟੇਬਲ 'ਚ ਲਾ ਲਓ ਜਾਂ ਫਰੂਟ 'ਚ ਲਾ ਲਓ, ਵੀ ਜਿਹਦੀ ਸ਼ੈਲਫ ਲਾਈਫ ਘੱਟ ਆ ਔਰ ਜਦੋਂ ਕਹਿ ਲਓ ਪ੍ਰੋਡਕਸ਼ਨ ਆਉਂਦੀ ਆ ਵੀ ਉਦੋਂ ਮਾਰਕੀਟ ਦੇ ਵਿੱਚ ਗਲੱਟ ਆ ਜਾਂਦਾ, ਤਾਂ ਉਹ ਫਾਰਮਰ ਨੂੰ ਜੋ ਰੇਟ ਮਿਲਣਾ ਚਾਹੀਦਾ ਆ ਉਹ ਰੇਟ ਮਿਲ ਨਹੀਂ ਪਾਉਂਦਾ।
ਹੂੰ ਹੂੰ
ਸੋ ਇਸ ਕਰਕੇ ਜਿਹੜਾ ਸਭ ਤੋਂ ਵੱਡੀ ਗੱਲ ਤਾਂ ਇਹ ਆ ਬਈ ਜਿਹੜਾ ਪਿੰਡ ਪੱਧਰ 'ਤੇ ਜਾਂ ਕਹਿ ਲਓ ਵੀ ਇਹ ਚੀਜ਼ ਨੂੰ ਆਇਡੈਂਟੀਫਾਈ ਕਰਕੇ ਤਿੰਨ ਤਿੰਨ ਚਾਰ ਚਾਰ ਪਿੰਡਾਂ ਦਾ ਇੱਕ ਕਲਸਟਰ ਬਣਾ ਕੇ ਉੱਥੇ ਕੋਲਡ ਰੂਮ ਹੋ ਗਿਆ, ਜਿਹੜੇ ਕੋਲਡ ਸਟੋਰ ਹੋ ਗਏ, ਉਹ ਉਹ ਜਿਹੜੇ ਬਣਨੇ ਚਾਹੀਦੇ। ਔਰ ਦੂਜੀ ਗੱਲ ਇਹ ਆ ਕਿ ਇੱਕ ਏਰੀਆ ਜਿਹੜਾ ਆ ਉਹ ਕਰਨਾ ਚਾਹੀਦਾ ਆ ਵੀ ਕਿੱਥੇ ਕਿਹੜੀ ਕ੍ਰੋਪ ਜਿਹੜੀ ਆ ਉਹ ਜ਼ਿਆਦਾ ਬੈਟਰ ਹੋ ਸਕਦੀ ਆ। ਔਰ ਇਹ ਆ ਬਈ ਕੇਂਦਰ ਸਰਕਾਰ ਵੱਲੋਂ ਤਾਂ ਇਸ ਚੀਜ਼ ਦੀ ਵੀ ਬੜੀ ਸਹੂਲਤ ਆ ਬਈ ਜੇ ਅਸੀਂ ਕੋਈ ਫਾਰਮਰ ਐਕਸਪੋਰਟ ਕਰਨੀ ਚਾਹੁੰਦਾ ਆ ਆਪਣੀ ਕ੍ਰੋਪ ਤਾਂ ਉਹ ਕਰ ਸਕਦਾ ਆ। ਔਰ ਇਹਨਾਂ ਚੀਜ਼ਾਂ ਲਈ ਸਾਨੂੰ ਸਟੋਰ ਕਰਨ ਲਈ ਕੋਲਡ ਰੂਮ ਔਰ ਜਿਹੜਾ ਹੈਗਾ ਫਿਰ ਇਹ ਆ ਰੈਫਰੀਜਰੇਟਰ ਵੈਨਸ ਹੋ ਗਈਆਂ, ਤਾਂ ਕਿ ਅਸੀਂ ਉਸ ਚੀਜ਼ ਨੂੰ ਆਪਣੀ ਕ੍ਰੋਪ ਨੂੰ ਜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ ਆ ਤਾਂ ਉਹ ਬਗੈਰ ਖਰਾਬ ਹੋਏ ਤੋਂ ਉਹ ਜਾ ਸਕੇ।
ਹੂੰ ਹੂੰ
ਔਰ ਇਹ ਆ ਬਈ ਜਿਹੜਾ ਕਿਸਾਨ ਦੀ ਜਿਹੜੀ ਆਰਥਿਕਤਾ ਔਰ ਉੱਪਰ ਆ ਸਕਦੀ ਆ, ਔਰ ਜਿਹਦੇ ਨਾਲ ਜਿਹੜੀ ਸਾਡੇ ਕਹਿ ਲਓ ਵੀ ਖਾਸ ਕਰ ਜੇ ਪੰਜਾਬ ਦੀ ਇਕੋਨਮੀ ਦੀ ਗੱਲ ਕੀਤੀ ਜਾਵੇ ਤਾਂ ਇਹ ਖੇਤੀ 'ਤੇ ਨਿਰਭਰ ਕਰਦੀ ਹੈ।
ਦੇਸ਼ ਦੀ ਵੀ ਰਾਦਰ ਦੇਸ਼ ਦੀ ਵੀ ਇਹ ਮੰਨੀ ਜਾਂਦੀ ਹੈ ਕਿ ਖੇਤੀ ਆਧਾਰਿਤ ਹੈ ਸਾਡੀ ਜਿਹੜੀ ਹੈ।
ਬਿਲ ਬਿਲਕੁਲ ਇਹ ਇਹ ਤਾਂ ਇਹ ਆ ਬਈ ਹਿੰਦੁਸਤਾਨ ਜਿਹੜਾ ਆ ਉਹ ਮੰਨਿਆ ਹੀ ਇਸ ਗੱਲ 'ਤੇ ਆ ਕਿ ਜਿਹੜੀ ਸਾਡੀ ਇਕੋਨਮੀ ਜਦੋਂ ਪੂਰੇ ਵਰਲਡ ਓਵਰ ਰਿਸੈਸ਼ਨ ਆ ਗਿਆ ਸੀ, ਪਰ ਫਿਰ ਵੀ ਜਿਹੜਾ ਭਾਰਤ ਜਿਹੜਾ ਆ ਉਹ ਇਸ ਗੱਲ ਤੋਂ ਬਚਿਆ ਰਿਹਾ ਖੇਤੀ ਕਰਕੇ।
ਹਾਂਜੀ, ਖੇਤੀ ਆਧਾਰਿਤ ਹੈ, ਖੇਤੀ ਕਰਕੇ ਬਚਿਆ ਰਿਹਾ। ਹਾਂਜੀ, ਇੰਜੀਨੀਅਰ ਲੁਪਿੰਦਰ ਜੀ, ਜਿੱਦਾਂ ਸੰਦੀਪ ਹੁਣਾਂ ਨੇ ਦੱਸਿਆ ਹੈਗਾ, ਤੁਸੀਂ ਸੋਚਦੇ ਹੋ ਕਿ ਹਜੇ ਤੱਕ ਇਹ ਕਮੀਆਂ ਹੈ ਨੇ, ਜਿਹੜੀ ਨਵੀਂ ਯੋਜਨਾ ਆ ਰਹੀ ਹੈ ਉਹਦੇ ਤਹਿਤ ਇਹ ਕਮੀਆਂ ਦੂਰ ਹੋ ਸਕਦੀਆਂ ਨੇ?
ਜੀ ਬਿਲਕੁਲ ਸ਼ਰਮਾ ਜੀ, ਦੇਖੋ ਇਹ ਜਿਹੜੀ ਯੋਜਨਾ ਹੈ ਇਹ ਇੱਕ ਲੌਂਗ ਟਰਮ ਵਿਜ਼ਨ ਆ, ਇੱਕ ਲੌਂਗ ਟਰਮ ਗੋਲ ਹੈ, ਛੇ ਸਾਲ ਦੀ ਅਵਧੀ ਇਸ ਯੋਜਨਾ ਦੀ।
ਜੀ ਜੀ
ਔਰ ਇਹਦੇ ਵਿੱਚ ਜਿਹੜਾ ਤੁਸੀਂ ਦੇਖੋ ਵੀ ਉਹਨਾਂ ਨੇ ਕੋਰ ਏਰੀਆ ਤੇ ਫੋਕਸ ਕੀਤਾ ਵੀ ਜਿੱਥੇ ਘੱਟ ਪ੍ਰੋਡਕਟਿਵਿਟੀ ਆ।
ਹੂੰ
ਔਰ ਦੂਜਾ ਜਿਹੜਾ ਅਹਿਮ ਪਹਿਲੂ ਸ਼ਰਮਾ ਜੀ ਨੇ ਗੱਲ ਕੀਤੀ, ਕ੍ਰੌਪ ਡਾਈਵਰਸਿਫਿਕੇਸ਼ਨ, ਫਸਲੀ ਵਿਭਿੰਨਤਾ।
ਹੂੰ ਹੂੰ
ਅੱਜ ਸਮੇਂ ਦੀ ਲੋੜ ਹੈ ਕਿ ਫਸਲੀ ਵਿਭਿੰਨਤਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਜਿਹੜਾ ਪ੍ਰੋਫਿਟ ਦਾ ਤਾਂ ਮੰਤਵ ਹੈ, ਪਰ ਪ੍ਰੋਫਿਟ ਦੇ ਨਾਲ ਨਾਲ ਜਿਹੜੇ ਸਾਡੇ ਕੁਦਰਤੀ ਸਰੋਤ ਨੇ ਉਹਨਾਂ ਨੂੰ ਬਚਾਉਣਾ ਵੀ ਇੱਕ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਪ੍ਰੋਡਕਸ਼ਨ ਵੱਧ ਰਹੀ ਆ, ਸ਼ਹਿਰੀਕਰਨ ਹੋ ਰਿਹਾ, ਇਹ ਵੀ ਇੱਕ ਬਹੁਤ ਵੱਡਾ ਅੱਜ ਭਖਦਾ ਮਸਲਾ ਆ ਕਿ ਵਾਹੀਯੋਗ ਰਕਬਾ ਵੀ ਘਟ ਰਿਹਾ।
ਜੀ ਠੀਕ ਹੈ ਜੀ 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 ਜੀ
ਜੇ ਵਾਹੀਯੋਗ ਰਕਬਾ ਘਟ ਰਿਹਾ ਤੇ ਕ੍ਰੌਪ ਡੈਂਸਿਟੀ ਸਾਨੂੰ ਵਧਾਉਣ ਦੀ ਲੋੜ ਹੈ।
ਵਧਾਉਣ ਦੀ ਲੋੜ ਹੈ
ਜਿੰਨੀ ਜ਼ਿਆਦਾ ਅਸੀਂ ਕ੍ਰੌਪ ਡੈਂਸਿਟੀ ਵਧਾਵਾਂਗੇ, ਉਨੇ ਸਾਡੇ ਖੇਤੀ ਦੇ ਵਿੱਚ ਜਿਹੜੇ ਖਰਚੇ ਆ ਉਹ ਵੀ ਵਧਣਗੇ।
ਜੀ।
ਪਰ ਸਮਾਂ ਆ ਤਕਨੀਕੀ ਖੇਤੀ ਦਾ, ਅੱਗੇ ਅਸੀਂ ਖੇਤੀ ਕਰਦੇ ਸੀ ਬਲਦਾਂ ਦੇ ਨਾਲ, ਹੁਣ ਖੇਤੀ ਦੇ ਵਿੱਚ ਜਿਹੜਾ ਆ ਡਰੋਨ ਵੀ ਆ ਗਿਆ, ਰਿਮੋਟ ਸਾਇੰਸਿੰਗ ਵੀ ਆ ਗਈ ਖੇਤੀ ਦੇ ਵਿੱਚ।
ਹੂੰ ਡਰੋਨ ਆ ਗਿਆ। ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਕਹੀਏ ਵੀ ਹੁਣ ਖੇਤੀ ਵਿਗਿਆਨ ਦੀ ਹੋ ਰਹੀ ਆ, ਜਦੋਂ ਵਿਗਿਆਨ ਦੀ ਖੇਤੀ ਹੋ ਰਹੀ ਆ ਉਦੋਂ ਫਿਰ ਜਿਹੜੇ ਖੇਤੀ ਖੋਜ ਮਾਹਿਰ ਆ ਉਹਨਾਂ ਦਾ ਬਹੁਤ ਵੱਡਾ ਰੋਲ ਹੈ।
ਹੂੰ ਠੀਕ ਹੈ।
ਜਿੰਨੇ ਵੀ ਸਾਡੀਆਂ ਸਟੇਟ ਐਗਰੀਕਲਚਰ ਯੂਨੀਵਰਸਿਟੀਜ਼ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਇਹਦੇ ਨਾਲ ਹੀ ਜਿਹੜਾ ਸਭ ਤੋਂ ਖਾਸ ਪਹਿਲੂ ਆ ਕਿ ਜਿਹੜੇ ਐਕਸਟੈਂਸ਼ਨ ਪ੍ਰੋਫੈਸ਼ਨਲ ਨੇ, ਜੇ ਆਪਾਂ ਇਹ ਕਹੀਏ ਕਿ ਜਿਹੜੇ ਆਪਣੇ ਪਸਾਰ ਸਿੱਖਿਆ ਦੇ ਮਾਹਿਰ ਨੇ, ਜਿਹੜੇ ਬਲਾਕ ਪੱਧਰ ਤੇ ਕਿਸਾਨਾਂ ਦੇ ਨਾਲ ਸਰਕਾਰ ਦੀਆਂ ਸਕੀਮਾਂ ਨੂੰ ਅਮਲੀ ਜਾਮਾ ਪਹਿਨਾਉਂਦੇ ਨੇ, ਲਾਗੂ ਕਰਦੇ ਨੇ, ਉੱਥੇ ਇਹ ਇੱਕ ਬਹੁਤ ਵੱਡਾ ਚੈਲੰਜ ਆ ਕਿ ਜਿਹੜੇ ਕਿਸਾਨ ਵਾਕਈ ਇਸ ਫੀਲਡ ਦੇ ਵਿੱਚ ਆਪਣੇ ਲਈ ਇੱਕ ਵੱਖਰਾ ਰਾਹ ਚੁਣਦੇ ਨੇ।
ਜੀ।
ਵੱਖਰਾ ਰਾਹ ਦਾ ਮਤਲਬ ਕਿ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਪਿੱਛੇ ਹਟ ਕੇ ਬਾਹਰ ਨਿਕਲ ਕੇ ਬਾਗਬਾਨੀ ਵੱਲ ਜਾ ਰਹੇ ਨੇ ਜਾਂ ਉਹ ਜਿਹੜੇ ਵੈਜੀਟੇਬਲਸ ਵੱਲ ਜਾ ਰਹੇ ਨੇ।
ਬਾਹਰ ਨਿਕਲ ਕੇ, ਹਾਂ। ਹੂੰ ਵੈਜੀਟੇਬਲਸ ਵੱਲ। ਜੀ ਜੀ। ਹੂੰ
ਨਾਲ ਹੀ ਜਿਹੜੀ ਤਕਨੀਕੀ ਖੇਤੀ, ਤਕਨੀਕੀ ਖੇਤੀ ਮਤਲਬ ਕਿ ਕੁਦਰਤੀ ਸਰੋਤਾਂ ਦੀ ਸੰਯਮੀ ਵਰਤੋਂ।
ਜੀ
ਚਾਰ ਲੱਖ ਲੀਟਰ ਅਸੀਂ ਪਾਣੀ ਲਾ ਰਹੇ ਇੱਕ ਏਕੜ ਨੂੰ, ਜੇ ਅਸੀਂ ਖੁੱਲੀ ਖੁੱਲ੍ਹਾ ਪਾਣੀ ਲਾਉਂਦੇ ਹਾਂ, ਜੇ ਉਹੀ ਖੇਤ ਨੂੰ ਅਸੀਂ ਡਰਿਪ ਇਰੀਗੇਸ਼ਨ ਕਰਦੇ ਹਾਂ, ਅਸੀਂ ਸੱਠ ਹਜ਼ਾਰ ਲੀਟਰ ਦੇ ਨਾਲ ਪਾਣੀ ਆਪਾਂ ਬਚਾ ਲੈਂਦੇ ਹਾਂ।
ਜੀ ਬਚਾ ਸਕਦੇ।
ਸੋ ਇਹ ਵੀ ਇੱਕ ਅਹਿਮ ਪਹਿਲੂ ਆ ਕਿ ਜਿੱਥੇ ਜਿੱਥੇ ਅਸੀਂ ਆਪਣੀ ਪ੍ਰੋਡਕਸ਼ਨ ਨੂੰ ਵਧਾਉਣਾ, ਮਾਰਕੀਟਿੰਗ ਮਾਡਲ ਨੂੰ ਲੈ ਕੇ ਆਉਣਾ ਤੇ ਜਿਹੜੇ ਸਾਡੇ ਪਸਾਰ ਸਿੱਖਿਆ ਦੇ ਲਿੰਕ ਨੇ ਉਹਨਾਂ ਨੂੰ ਵੀ ਮਜ਼ਬੂਤ ਕਰਨਾ।
ਜੀ
ਜਿੰਨੇ ਕਿਸਾਨ ਔਰ ਪ੍ਰਸਾਰ ਸਿੱਖਿਆ ਮਾਹਿਰ ਦੇ ਲਿੰਕ ਮਜ਼ਬੂਤ ਹੋਣਗੇ, ਉਨੀ ਜ਼ਿਆਦਾ ਜਿਹੜੀ ਸਾਨੂੰ ਆਊਟਪੁੱਟ ਬੈਟਰ ਮਿਲੇਗੀ। ਔਰ ਇਹਦੇ ਨਾਲ ਇੱਕ ਬਹੁਤ ਵੱਡਾ ਚੈਲੰਜ ਹੋਰ ਵੀ ਹੈ ਕਿ ਜਿਹੜੇ ਸਾਡੇ ਕੋਲ ਟੈਕਨੋਲੋਜੀ ਹੈ, ਜਿੱਦਾਂ ਸ਼ਰਮਾ ਜੀ ਨੇ ਇੱਕ ਸਿੰਪਲ ਗੱਲ ਕੀਤੀ ਕਿ ਮਿੱਟੀ ਦੀ ਟੈਸਟਿੰਗ ਕਰਾਉਣੀ ਕਿ ਮੇਰੇ ਖੇਤ ਦੀ ਮਿੱਟੀ ਨੂੰ ਕਿੱਦਾਂ ਦੇ ਨਿਊਟਰੀਐਂਟ ਦੀ ਲੋੜ ਆ, ਕਿੱਦਾਂ ਦੀ ਖਾਦ ਦੀ ਲੋੜ ਆ, ਤੇ ਉਹਦੇ ਅਨੁਸਾਰ ਹੀ ਮੈਂ ਖੇਤ ਨੂੰ ਵਿੱਚ ਜਿਹੜਾ ਆ ਖਾਦਾਂ ਤੇ ਜਿਹੜੇ ਹੋਰ ਨਿਊਟਰੀਐਂਟ ਪਾਵਾਂ, ਨਾ ਕਿ ਮੈਂ ਮਿੱਟੀ ਨੂੰ ਬਿਨਾਂ ਟੈਸਟ ਕਰਾਏ।
ਜੀ ਹੂੰ
ਸੋ ਇਹ ਵੀ ਇੱਕ ਬਹੁਤ ਵੱਡਾ ਸਮੇਂ ਦਾ ਜਿਹੜਾ ਇੱਕ ਚੈਲੰਜ ਆ ਕਿ ਅਸੀਂ ਤਕਨੀਕੀ ਖੇਤੀ ਨਾਲ ਜੁੜਨਾ ਆ ਔਰ ਇਹਨਾਂ ਅਦਾਰਿਆਂ ਦੇ ਨਾਲ ਜੁੜ ਕੇ ਆਪਣੀ ਖੇਤੀ ਨੂੰ ਲਾਹੇਵੰਦ ਬਣਾਉਣਾ।
ਸੰਦੀਪ ਜੀ, ਤੁਸੀਂ ਖੇਤੀ ਵਿਭਿੰਨਤਾ ਤੋਂ ਬਾਹਰ ਨਿਕਲ ਕੇ ਤੁਸੀਂ ਫਾਰਮਿੰਗ ਸ਼ੁਰੂ ਕੀਤੀ ਹੋਈ ਹੈ ਔਰ ਪਿਛਲੇ ਕੁਝ ਵਰਿਆਂ ਤੋਂ ਐਕਸਪੈਰੀਮੈਂਟ ਵੀ ਕਰ ਰਹੇ ਹੋ। ਜਿੱਦਾਂ ਇੰਜੀਨੀਅਰ ਲੁਪਿੰਦਰ ਹੋਣਾ ਨੇ ਦੱਸਿਆ ਕਿ ਜਿਹੜੇ ਖੇਤੀ ਦੇ ਮਾਹਰ ਨੇ, ਟੈਕਨੀਕਲ ਐਕਸਪਰਟ ਨੇ, ਇੰਜੀਨੀਅਰ ਨੇ, ਤੁਸੀਂ ਇਹਨਾਂ ਦੇ ਨਾਲ ਤੁਹਾਡਾ ਅਨੁਭਵ ਕਿਹੋ ਜਿਹਾ ਰਿਹਾ? ਤੁਹਾਡੀ ਪ੍ਰੋਡਕਸ਼ਨ ਵਧੀ ਹੈ?
ਦੇਖੋ, ਗੱਲ ਇੱਦਾਂ ਆ ਮਨੂ ਜੀ ਬਈ ਤੁਹਾਡੇ 'ਤੇ ਡਿਪੈਂਡ ਕਰਦਾ ਹੈ, ਇੱਕ ਫਾਰਮਰ 'ਤੇ ਡਿਪੈਂਡ ਕਰਦਾ।
ਜੀ ਜੀ
ਮੈਂ ਕਦੇ ਵੀ ਕਿਸੇ ਦੁਕਾਨਦਾਰ ਦੇ ਉੱਤੇ ਯਕੀਨ ਨਹੀਂ ਕਰਦਾ।
ਹੂੰ
ਮੈਂ ਕੋਈ ਵੀ ਰਾਏ ਕਰਨੀ ਹੁੰਦੀ, ਜਿਹੜੇ ਸਾਡੇ ਖੇਤੀ ਮਾਹਰ ਆ, ਅਕਸਰ ਉਹਨਾਂ ਨੇ ਇੰਨੀਆਂ ਇੰਨੀਆਂ ਕਿਤਾਬਾਂ ਔਰ ਇੰਨੀ ਰਿਸਰਚ ਕੀਤੀ ਆ, ਉਹਨਾਂ ਨਾਲੋਂ ਬੈਟਰ ਮੇਰਾ ਖਿਆਲ ਆ ਭਈ ਕੋਈ ਨਹੀਂ ਜਾਣ ਸਕਦਾ।
ਹਾਂ, ਕੋਈ ਨਹੀਂ ਜਾਣ ਸਕਦਾ।
ਜਿਹੜਾ ਇੱਕ ਦੁਕਾਨਦਾਰ ਆ, ਉਹ ਉਹ ਉਹਨੇ ਤਾਂ ਆਪਣਾ ਫਾਇਦਾ ਦੇਖਣਾ ਵੀ ਮੈਨੂੰ ਕਿਹੜੀ ਚੀਜ਼ ਵੇਚ ਕੇ ਫਾਇਦਾ ਆ।
ਜੀ ਜੀ
ਔਰ ਜਿਹੜੇ ਸਾਡੇ ਖੇਤੀ ਮਾਹਰ ਆ, ਉਹ ਸਾਨੂੰ ਉਹਨਾਂ ਨੇ ਸਹੀ ਜਾਣਕਾਰੀ ਦੇਣੀ ਆ ਔਰ ਸਹੀ ਗਾਈਡੈਂਸ ਦੇਣੀ ਆ, ਕਿਉਂਕਿ ਰਿਸਰਚ ਉਹ ਵੀ ਕਰਦੇ ਆ। ਔਰ ਫਿਰ ਦੂਜੀ ਗੱਲ ਇਹ ਆ, ਜਿੱਦਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਹੋ ਗਿਆ, ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋ ਗਈ, ਕੋਈ ਵੀ ਚੀਜ਼ ਜਿਹੜੀ ਉਹ ਆਪ ਟਰਾਇਲ ਕਰਦੇ ਆ, ਜਿਹੜੇ ਚੰਗੇ ਫਾਰਮਰ ਆ ਉਹ ਉਹਨਾਂ ਨੂੰ ਵੀ ਸੈਂਪਲ ਦਿੰਦੇ ਆ ਵੀ ਤੁਸੀਂ ਆਪਣੇ ਫਾਰਮ 'ਤੇ ਲਾ ਕੇ ਵੀ ਟਰਾਇਲ ਕਰੋ, ਕਿਉਂਕਿ ਕੋਈ ਵੀ ਚੀਜ਼ ਆ, ਕੋਈ ਵੀ ਫਸਲ ਆ, ਉਹਦੀ ਪ੍ਰੋਡਕਸ਼ਨ ਜਿਹੜੀ ਆ ਹਰੇਕ ਜਗ੍ਹਾ ਜਿਹੜੀ ਆ ਉਹਦਾ ਡਿਫਰੈਂਟ ਆਉਂਦੀ ਆ।
ਜੀ ਡਿਫਰੈਂਟ।
ਹੋ ਸਕਦਾ ਮੇਰੇ ਖੇਤ ਦੇ ਵਿੱਚ ਉਹਦੀ ਪ੍ਰੋਡਕਸ਼ਨ ਜ਼ਿਆਦਾ ਆਵੇ, ਯੂਨੀਵਰਸਿਟੀ ਵਾਲੇ ਏਰੀਏ ਦੇ ਵਿੱਚ ਘੱਟ ਆਵੇ।
ਹਾਂ, ਮਿੱਟੀ, ਪਾਣੀ, ਮੌਸਮ, ਬਹੁਤ ਕੁਝ ਹੁੰਦਾ।
ਮਤਲਬ ਉਹ ਚੀਜ਼ ਨੂੰ ਯੈਸ, ਮਤਲਬ ਉਹ ਚੀਜ਼ ਨੂੰ ਦੇਖਣ ਵਾਸਤੇ ਯੂਨੀਵਰਸਿਟੀ ਹੋ ਗਈ, ਕੇ ਵੀ ਕੇਜ਼ ਹੋ ਗਏ, ਇਹ ਸਾਰੇ ਜਿਹੜੇ ਆ ਉਹ ਸਾਡੇ ਫਾਰਮਸ 'ਤੇ ਵੀ ਟਰਾਇਲ ਕਰਦੇ ਆ ਔਰ ਜਿਹੜੀ ਆ ਉਹ ਰਿਪੋਰਟ ਜਿਹੜੀ ਆ ਉਹ ਬਣਦੀ ਆ, ਉਹ ਤੋਂ ਬਾਅਦ ਹੀ ਇਹ ਤਿਆਰ ਕਰਦੇ ਆ ਵੀ ਕਿਹੜੀ ਚੀਜ਼ ਆ ਉਹਦੀ ਕਿੰਨੀ ਯੀਲਡ ਹੋਣੀ ਆ।
ਹਾਂ ਜੀ ਜੀ
ਜਿਹੜੇ ਸਾਡੇ ਫਾਰਮਰ ਡਿਵਰਸੀਫਾਈ ਨਹੀਂ ਕਰ ਰਹੇ ਆਪਣੇ ਆਪ ਨੂੰ, ਅੱਜ ਦੀ ਡੇਟ ਦੇ ਵਿੱਚ ਵੀ ਕਣਕ ਝੋਨੇ 'ਚ ਫਸੇ ਆ, ਉਹ ਦਰਅਸਲ ਥੋੜ੍ਹਾ ਜਿਹਾ ਮੈਂ ਜੋ ਸਮਝਦਾ ਹਾਂ ਕਿ ਉਹ ਥੋੜ੍ਹੀ ਜਿਹੀ ਸੌਖੀ ਖੇਤੀ ਵਾਲੇ ਪਾਸੇ ਪੈ ਗਿਆ, ਕਿਉਂਕਿ ਜਦੋਂ
ਠੀਕ ਹੈ। ਆਹ ਮੰਡੀ ਲਿਜਾਓ, ਉੱਥੇ ਸਰਕਾਰ ਖਰੀਦ ਲੈਂਦੀ ਆ, ਬਸ ਇੰਨੀ
ਜਦੋਂ ਤੁਸੀਂ ਜਦੋਂ ਤੁਸੀਂ ਕੋਈ ਵੀ ਹੋਰ ਫਸਲ ਕਰਦੇ ਆ ਕਣਕ ਝੋਨੇ, ਕਣਕ ਝੋਨਾ ਜਿਹੜਾ ਆ ਉਹ ਸਰਕਾਰ ਖਰੀਦ ਲੈਂਦੀ ਆ, ਐਮ ਐਸ ਪੀ ਹੈਗਾ ਆ, ਉਹ ਸਾਡੇ ਲੋਕਾਂ ਨੂੰ ਪਤਾ ਹੀ ਆ ਵੀ ਇੰਨਾ ਕੁ ਝਾੜ ਨਿਕਲਣਾ, ਇੰਨੇ ਕੁ ਦੀ ਸਾਡੀ ਫਸਲ ਹੋਣੀ ਆ, ਤਾਂ ਇਹ ਆ ਵੀ ਇੱਕ ਵਾਰੀ ਲਾ ਤਾ ਤਾਂ ਉਸ ਤੋਂ ਬਾਅਦ ਕੋਈ ਕੰਮ ਨਹੀਂ ਰਹਿ ਗਿਆ।
ਜੀ,
ਪਰ ਜਿਹੜੀ ਡਿਵਰਸੀਫਾਈ ਆਪਾਂ ਕਰਦੇ ਹਾਂ, ਚਾਹੇ ਆਪਾਂ ਬਾਗ ਲਾਉਂਦੇ ਹਾਂ, ਚਾਹੇ ਆਪਾਂ ਵੈਜੀਟੇਬਲ 'ਚ ਜਾਂਦੇ ਹਾਂ, ਉਹਦੇ ਵਿੱਚ ਤੁਹਾਡਾ ਸਵੇਰ ਤੋਂ ਲੈ ਕੇ ਮੰਡੀਕਰਨ ਤੱਕ ਜਿਹੜਾ ਆ ਉਹ ਤੁਹਾਨੂੰ ਟਾਈਮ ਨਹੀਂ, ਸਵੇਰੇ ਤੜਕੇ ਚਾਰ ਵਜੇ ਉੱਠ ਕੇ ਵੀ ਮੰਡੀ ਜਿਹੜਾ ਤੁਹਾਨੂੰ ਆਪਣੀ ਫਸਲ ਲੈ ਕੇ ਜਾਣਾ ਪੈਣਾ ਹੈ, ਰੋਜ਼ ਦੀ ਰੋਜ਼ ਜਾਣਾ ਪੈਣਾ, ਕਿਉਂਕਿ ਉਹਦੀ ਸ਼ੈਲਫ ਲਾਈਫ ਹੈ ਨਹੀਂ।
ਰੋਜ਼ ਦੀ ਰੋਜ਼ ਜਾਣਾ ਆ। ਜੀ ਜੀ ਜੀ
ਸੋ ਇਸ ਕਰਕੇ ਮੈਂ ਜਿਹੜੀ ਗੱਲ ਸਮਝਦਾ ਵੀ ਕੁਛ ਥੋੜ੍ਹਾ ਜਿਹਾ ਸਾਡੇ ਫਾਰਮਰ ਵੀ ਥੋੜ੍ਹਾ ਜਿਹਾ ਆਰਾਮ ਪ੍ਰਸਤ ਹੋ ਗਏ, ਇਸ ਕਰਕੇ ਉਹ ਆਪਣੇ ਆਪ ਨੂੰ ਇੱਧਰੋਂ ਨਹੀਂ ਕੱਢ ਪਾ ਰਹੇ।
ਜੀ ਨਹੀਂ ਕੱਢ ਪਾ ਰਹੇ। ਇੰਜੀਨੀਅਰ ਲੁਪਿੰਦਰ ਜੀ, ਤੁਸੀਂ ਇਹ ਦੱਸੋ ਕਿ ਜਿਵੇਂ ਇੱਕ ਇਹ ਸੀਗਾ ਕਿ ਇਸ ਸਕੀਮ ਦੀ ਇੱਕ ਖਾਸ ਇਹ ਖਾਸੀਅਤ ਹੈ ਕਿ ਇਹਦੇ ਵਿੱਚ ਜਿਨ੍ਹਾਂ ਜ਼ੋਨਸ ਦੇ ਵਿੱਚ ਲੋਨਿੰਗ ਘੱਟ ਹੋਈ ਹੈ ਉਹਨਾਂ ਜ਼ਿਲ੍ਹਿਆਂ ਨੂੰ ਵੀ ਚੁਣਿਆ ਜਾਣਾ।
ਹੂੰ
ਉਹਦਾ ਵੀ ਇੱਕ ਪੈਮਾਨਾ ਹੈ ਕਿ ਜਿੱਥੇ ਕਿਸਾਨਾਂ ਨੂੰ ਰਿਣ ਘੱਟ ਮਿਲਿਆ ਹੈਗਾ ਉਹ ਵੀ ਇਸ ਪੈਮਾਨੇ 'ਚ ਆਉਂਦੇ ਨੇ ਵੀ ਹੋ ਸਕਦਾ ਉੱਥੇ ਵੀ ਇਹ ਸਕੀਮ ਜਿਹੜੀ ਹੈ ਲਾਗੂ ਹੋ ਜਾਏ।
ਹੂੰ ਹੂੰ
ਤੁਸੀਂ ਕੀ ਸੋਚਦੇ ਹੋ ਕਿ ਖੇਤੀ ਦੇ ਵਿਕਾਸ ਦੇ ਲਈ ਈਜ਼ੀ ਲੋਨਿੰਗ ਇੱਕ ਜ਼ਰੂਰੀ ਅੰਗ ਹੈ?
ਬਿਲਕੁਲ ਸ਼ਰਮਾ ਜੀ, ਦੇਖੋ ਜਿੱਦਾਂ ਜਿੱਦਾਂ ਖੇਤੀ ਦੇ ਵਿੱਚ ਮੈਕਨਾਈਜੇਸ਼ਨ ਆ ਰਹੀ ਹੈ, ਹਰੀ ਕ੍ਰਾਂਤੀ ਤੋਂ ਬਾਅਦ ਜਿਹੜੀ ਸਾਡੀ ਖੇਤੀ ਹੈ ਉਹ ਤਕਨੀਕੀ ਖੇਤੀ ਹੋ ਗਈ ਆ।
ਜੀ
ਹੁਣ ਖੇਤੀ ਦੇ ਵਿੱਚ ਸਾਡੇ ਕੋਲ ਬਹੁਤ ਫਾਸਟ ਟਰੈਕ 'ਤੇ ਜਿਹੜੀਆਂ ਬਦਲਾਅ ਆ ਰਹੇ ਨੇ, ਅਤੇ ਜਿੱਦਾਂ ਜਿੱਦਾਂ ਮਸ਼ੀਨਰੀ ਖੇਤੀ ਦੇ ਵਿੱਚ ਆ ਰਹੀ ਆ, ਉੱਦਾਂ ਉੱਦਾਂ ਜਿਹੜੇ ਉਹਦੇ ਵਿੱਚ ਬਦਲਾਅ ਵੀ ਆ ਰਹੇ ਨੇ, ਖਰਚ ਵੀ ਵੱਧ ਰਹੇ ਆ।
ਹੂੰ ਖਰਚ ਵੀ ਵੱਧ ਰਿਹਾ।
ਖੇਤੀ ਦੇ ਵਿੱਚ ਜੇ ਹੁਣ ਖੇਤੀ ਰਹਿ ਗਈ ਆ ਤਕਨੀਕੀ ਸੰਦਾਂ ਦੀ, ਮਸ਼ੀਨਰੀ ਮਸ਼ੀਨੀਕਰਨ ਦੀ, ਪਰ ਸਰਕਾਰ, ਭਾਰਤ ਸਰਕਾਰ ਇੱਕ ਪਹਿਲਾਂ ਯੋਜਨਾ ਲੈ ਕੇ ਆਈ ਸੀ ਐਸਪੀਰੇਸ਼ਨਲ ਬਲਾਕ ਦੀ ਮਾਡਲ, ਉਹ ਬਹੁਤ ਹੀ ਕਾਮਯਾਬ ਮਾਡਲ ਸਾਬਤ ਹੋਇਆ।
ਹੂੰ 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 ਜੀ ਜੀ
ਉਹਦੇ ਬੇਸ 'ਤੇ ਹੀ ਫਿਰ ਜਿਹੜਾ ਇਹ ਨਵੀਂ ਜਿਹੜੀ ਯੋਜਨਾ ਲੈ ਕੇ ਆਈ। ਦੇਖੋ, ਜਦੋਂ ਵੀ ਇਹ ਨਵੀਆਂ ਯੋਜਨਾਵਾਂ ਆਉਂਦੀਆਂ ਨੇ, ਕਿਸਾਨਾਂ ਨੂੰ ਇਹਦਾ ਫਾਇਦਾ ਹੁੰਦਾ ਆ।
ਜੀ
ਔਰ ਲੋਨਿੰਗ ਜਿਹੜੀ ਆ ਅਲੱਗ-ਅਲੱਗ ਜਿਹੜੇ ਵਿਭਾਗਾਂ ਦੇ ਵੱਲੋਂ ਅਲੱਗ-ਅਲੱਗ ਸਕੀਮਾਂ ਦੇ ਤਹਿਤ ਸਰਕਾਰ ਜਿਹੜੀ ਸਬਸਿਡੀ ਦੀ ਫਾਰਮ ਵਿੱਚ ਵੀ ਦਿੰਦੀ ਆ, ਪੰਜਾਹ ਪਰਸੈਂਟ ਤੱਕ ਹੈ, ਅਲੱਗ-ਅਲੱਗ ਮਸ਼ੀਨਰੀ ਦੇ ਵਿੱਚ ਕਈ ਅੱਸੀ ਪਰਸੈਂਟ ਤੱਕ ਵੀ ਹੈ, ਔਰ ਹਰ ਇੱਕ ਖੇਤਰ ਦੇ ਵਿੱਚ ਇਹ ਸਬਸਿਡੀ ਦਿੱਤੀ ਜਾ ਰਹੀ ਆ।
ਹੂੰ ਠੀਕ ਹੈ।
ਔਰ ਨਾਲ ਹੀ ਨਬਾਰਡ ਵਰਗੇ ਅਦਾਰੇ ਨੂੰ ਵੀ ਜੋੜਿਆ ਗਿਆ ਸਕੀਮ ਦੇ ਵਿੱਚ, ਤਾਂ ਕਿ ਹਾਂ ਕ੍ਰੈਡਿਟ ਪ੍ਰੋਗਰਾਮ ਨੂੰ ਵੀ ਵਧਾਇਆ ਜਾ ਸਕੇ।
ਇਸ ਸਕੀਮ ਦੇ ਵਿੱਚ
ਜਦੋਂ ਇਹ ਕ੍ਰੈਡਿਟ ਪ੍ਰੋਗਰਾਮ ਸਾਡਾ ਬੈਟਰ ਹੋਏਗਾ ਤੇ ਕਿਸਾਨਾਂ ਨੂੰ ਆਟੋਮੈਟਿਕਲੀ ਹੀ ਜਿਹੜੀਆਂ ਸਕੀਮਾਂ ਆ ਉਹਨਾਂ ਦਾ ਲਾਹਾ ਮਿਲੇਗਾ। ਛੱਤੀ ਸਕੀਮਾਂ ਦਾ ਸੁਮੇਲ ਹੈ ਇਹ ਜਿਹੜੀ ਯੋਜਨਾ ਹੈ।
ਇਹ ਯੋਜਨਾ ਜਿਹੜੀ ਹੈ,
ਹਾਂ, ਛੱਤੀ ਸਕੀਮਾਂ ਦਾ ਸੁਮੇਲ ਹੈ, ਜਿੱਦਾਂ ਆਪਾਂ ਕਹੀਏ ਵੀ ਅੰਡਰ ਵਨ ਅੰਬ੍ਰੇਲਾ, ਇੱਕੋ ਹੀ ਅੰਬ੍ਰੇਲਾ ਦੇ ਨੀਚੇ ਸਾਨੂੰ ਛੱਤੀ ਸਕੀਮਾਂ ਦਾ ਸੁਮੇਲ ਮਿਲੇਗਾ।
ਠੀਕ ਹੈ,
ਔਰ ਇਹਦੀ ਖਾਸ ਗੱਲ ਇਹ ਹੈ ਕਿ ਜਿੰਨੇ ਵੀ ਸਟੇਕ ਹੋਲਡਰ ਨੇ, ਸਟੇਕ ਹੋਲਡਰ ਦਾ ਮਤਲਬ ਇਹਦੇ 'ਚ ਇਹ ਆ ਵੀ ਕਿਸਾਨ, ਖੇਤੀ ਖੋਜ ਮਾਹਿਰ, ਪਸਾਰ ਸਿੱਖਿਆ ਮਾਹਿਰ, ਸਟੇਟ ਐਗਰੀਕਲਚਰ ਯੂਨੀਵਰਸਿਟੀਜ਼, ਕੇਵੀਕੇਸ, ਭਾਰਤ ਸਰਕਾਰ, ਪੰਜਾਬ ਸਰਕਾਰ, ਨਬਾਰਡ, ਇਹ ਸਾਰੇ ਅਦਾਰੇ ਇਕੱਠੇ ਹੋ ਕੇ ਇੱਕ ਕਾਮਨ ਪਲੇਟਫਾਰਮ ਦੇ ਥੱਲੇ ਲਾਈਵਲੀਹੁੱਡ ਜਿਹੜਾ ਆ ਪਿੰਡਾਂ ਦੇ ਵਿੱਚ, ਕਿਉਂਕਿ ਖੇਤੀ ਤੇ ਨਿਰਭਰ ਹੋਣ ਕਰਕੇ ਉਹਨੂੰ ਵੀ ਜਿਹੜਾ ਇਨਕਰੀਜ਼ ਕਰਨਾ, ਤਾਂ ਕਿ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਵੀ ਇਹਨਾਂ ਸਕੀਮਾਂ ਦਾ ਫਾਇਦਾ ਹੋ ਸਕੇ।
ਫਾਇਦਾ ਮਿਲ ਸਕੇ। ਸਕੀਮ ਤਾਂ ਬਹੁਤ ਵੱਡੀ ਹੈ, ਬਹੁਤ ਜ਼ਿਆਦਾ ਸਮਾਂ ਚਾਹੀਦਾ ਇਹਦੇ ਤੇ ਚਰਚਾ ਕਰਨ ਨੂੰ। ਹਾਂ ਸੰਦੀਪ ਜੀ, ਤੁਸੀਂ ਜਿਵੇਂ ਦੱਸ ਰਹੇ ਸੀ ਕਿ ਇੱਕ ਸਮੱਸਿਆ ਇਹ ਵੀ ਹੈਗੀ ਕਿ ਤੁਸੀਂ ਪ੍ਰੋਡਕਸ਼ਨ ਕਰ ਲੈਂਦੇ ਹੋ ਲੇਕਿਨ ਭੰਡਾਰਨ ਦੀ, ਸਟੋਰੇਜ ਦੀ ਸਮੱਸਿਆ ਹੈਗੀ ਹੈ, ਉਹਦੇ ਬਾਰੇ ਦੱਸੋ ਕੀ ਹੈ ਤੁਸੀਂ ਮਤਲਬ ਕਹਿੰਦੇ ਹੋ?
ਐਕਚੁਅਲੀ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਪੈਰੀਸ਼ੇਬਲ ਆਈਟਮਸ ਹੈਗੀਆਂ, ਚਾਹੇ ਵੈਜੀਟੇਬਲ ਲਾ ਲਓ, ਫਰੂਟਸ ਲਾ ਲਓ, ਅਤੇ ਜਾਂ ਇਹਨਾਂ ਦੇ ਪ੍ਰੋਸੈਸਿੰਗ ਯੂਨਿਟ ਲੱਗਣੇ ਚਾਹੀਦੇ ਆ, ਜ਼ਿਲ੍ਹਾ ਲੈਵਲ 'ਤੇ ਲੱਗਣ, ਜਿਹੜੇ ਕੋਲਡ ਸਟੋਰ ਆ, ਕੋਲਡ ਰੂਮ ਆ, ਆਪਣੇ ਰੈਫਰੀਜਰੇਟਰ ਵੈਨਸ ਹੈਗੀਆਂ ਆ, ਸਬਸਿਡਾਈਜ਼ਡ ਜਿਹੜੀਆਂ ਆ ਉਹ ਫਾਰਮਰਸ ਨੂੰ ਅਵੇਲੇਬਲ ਹੋਣੀਆਂ ਚਾਹੀਦੀਆਂ, ਤਾਂ ਕਿ ਇਹ ਆ ਕਿ ਨਾਲੇ ਜੇ ਇਹ ਚੀਜ਼ਾਂ ਅਵੇਲੇਬਲ ਹੋਣਗੀਆਂ ਤਾਂ ਕਿਸਾਨ ਜਿਹੜਾ ਆ ਉਹ ਆਪਣੇ ਆਪ ਨੂੰ ਡਿਵਰਸੀਫਾਈ ਕਰੂਗਾ, ਕਣਕ ਝੋਨੇ ਵਾਲੇ ਫਸਲੀ ਚੱਕਰ 'ਚੋਂ ਨਿਕਲ ਕੇ ਇੱਧਰ ਨੂੰ ਆਊਗਾ।
ਹੂੰ ਹੂੰ ਜੀ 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 ਬਾਰਾਂ
ਅੱਜ ਕੱਲ੍ਹ ਤਾਂ ਤੁਸੀਂ ਦੇਖੋ ਵੀ ਅੱਜ ਕੱਲ੍ਹ ਤਾਂ ਗੰਨੇ ਦੀ ਪ੍ਰੋਸੈਸਿੰਗ ਬੜੇ ਵੱਡੇ ਪੱਧਰ 'ਤੇ ਜਿਹੜੀ ਆ ਆਪਣੇ ਇੱਥੇ ਚੱਲ ਪਈ ਆ, ਗੁੜ ਬਣਾ ਕੇ ਵੇਚਣਾ, ਸ਼ੱਕਰ ਬਣਾ ਕੇ ਵੇਚਣੀ।
ਜੀ ਜੀ ਚੱਲ ਪਈ ਹੈ। ਹਾਂ,
ਸੋ ਇਹ ਚੀਜ਼ਾਂ ਜਿਹੜੀਆਂ ਆ।
ਮਤਲਬ ਸਟੋਰੇਜ ਬਹੁਤ ਲਾਜ਼ਮੀ ਹੈ।
ਯੈਸ, ਹਾਂਜੀ ਹਾਂਜੀ।
ਚਲੋ ਇੰਜੀਨੀਅਰ ਲੁਪਿੰਦਰ ਜੀ, ਇਹ ਦੱਸੋ ਵੀ ਇਹ ਯੋਜਨਾ ਕਿੰਨੀ ਤਰੀਕ ਤੋਂ ਲਾਗੂ ਹੋਣ ਜਾ ਰਹੀ ਹੈ ਤੇ ਕਿਸਾਨਾਂ ਨੂੰ ਇਹਦਾ ਫਾਇਦਾ ਲੈਣ ਲਈ ਬਿਲਕੁਲ ਮਤਲਬ ਤਿਆਰ ਰਹਿਣਾ ਚਾਹੀਦਾ?
ਜੀ ਜੀ ਦੇਖੋ, ਜਿਸ ਤਰ੍ਹਾਂ ਸੋਲਾਂ ਜੁਲਾਈ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਸ ਜਿਹੜਾ ਯੋਜਨਾ ਦਾ ਐਲਾਨ ਕੀਤਾ, ਤਕਰੀਬਨ ਜੋ ਜਿਹਦੇ ਇਹਨਾਂ ਜਿਹੜੇ ਖਬਰ ਦੇ ਰਾਹੀਂ ਇਹ ਦੱਸਿਆ ਗਿਆ ਕਿ ਸਤੰਬਰ ਦੇ ਮਹੀਨੇ ਤੋਂ ਇਹ ਯੋਜਨਾ ਲਾਗੂ ਕੀਤੀ ਜਾਵੇਗੀ, ਤੇ ਇਹਦੇ ਨਾਲ ਹੀ ਇਹਦੇ ਬਾਰੇ ਜਿੰਨੀ ਵੀ ਇਨਫੋਰਮੇਸ਼ਨ ਆ, ਕਿਹੜੇ ਜ਼ਿਲ੍ਹਿਆਂ ਦੀ ਚੋਣ ਕੀਤੀ ਗਈ ਆ, ਉਹ ਕ੍ਰਿਸ਼ੀ ਜਿਹੜਾ ਵੈਬਸਾਈਟ ਤੇ ਉਹਦੇ ਬਾਰੇ ਸਾਰਾ ਦੱਸਿਆ ਜਾਵੇਗਾ, ਤੇ ਸਟੇਟ ਐਗਰੀਕਲਚਰ ਯੂਨੀਵਰਸਿਟੀ 'ਚ ਕ੍ਰਿਸ਼ੀ ਵਿਗਿਆਨ ਕੇਂਦਰਾਂ ਰਾਹੀਂ ਵੀ ਇਹਦੀ ਜਿਹੜੇ ਬਾਰੇ ਪੂਰੀ ਜਾਣਕਾਰੀ, ਗਾਈਡਲਾਈਨਸ ਜਿਹੜੀਆਂ ਉਹ ਦੱਸੀਆਂ ਜਾਣਗੀਆਂ।
ਹਾਂ ਜੀ ਦੱਸਿਆ। ਸੋ ਕਿਸਾਨ ਵੀਰੋ, ਬੜੀ ਲਾਹੇਵੰਦ ਯੋਜਨਾ ਜਿਹੜੀ ਸੈਂਟਰ ਗਵਰਨਮੈਂਟ ਨੇ ਲਾਗੂ ਕੀਤੀ ਹੈ, ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ, ਇਹਦਾ ਬਹੁਤਾ ਲਾਭ ਲਿਓ, ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਕੇ ਆਇਓ, ਆਪਣੇ ਝਾੜ ਨੂੰ ਵਧਾਓ ਤੇ ਇਸ ਯੋਜਨਾ ਦੇ ਨਾਲ ਅੱਗੇ ਵਧੋ, ਟੈਕਨੀਕਲ ਤਕਨੀਕੀ ਖੇਤੀ ਦੇ ਵੱਲ ਵਧੋ ਔਰ ਖੇਤੀ ਵਿਭਿੰਨਤਾ ਚੱਕਰ ਚੋਂ ਨਿਕਲ ਕੇ ਕੁਝ ਨਵੇਂ ਐਕਸਪੈਰੀਮੈਂਟ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਸਕੇ। ਤੁਹਾਡੀ ਜ਼ਿੰਦਗੀ ਦਾ ਬਦਲਾਅ ਦੇਸ਼ ਦੇ ਵਿਕਾਸ ਦੇ ਵਿੱਚ, ਦੇਸ਼ ਦੀ ਆਰਥਿਕਤਾ ਦੇ ਵਿੱਚ ਅਹਿਮ ਰੋਲ ਅਦਾ ਕਰੇਗਾ, ਕਿਉਂਕਿ ਖੇਤੀ ਆਧਾਰਿਤ ਜਿਹੜੀ ਇਕਨੋਮੀ ਹੈ ਉਹਦੇ ਤੁਸੀਂ ਖਾਸ ਪਾਰਟਨਰ ਹੋ ਉਹਦੇ ਵਿੱਚ। ਜਿੰਨਾ ਤੁਸੀਂ ਅੱਗੇ ਵਧੋਗੇ, ਓਨਾ ਹੀ ਦੇਸ਼ ਅੱਗੇ ਵਧੇਗਾ। ਇੰਜੀਨੀਅਰ ਲੁਪਿੰਦਰ ਕੁਮਾਰ ਜੀ ਤੇ ਸੰਦੀਪ ਸ਼ਰਮਾ ਜੀ, ਤੁਸੀਂ ਆਪਣੇ ਵੱਡਮੁੱਲਾ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।